ਵੱਡਾ ਪਤੰਗ ਦੇ ਇਹਨੂੰ।
ਇਹੀ ਕਰਦਾ।
ਜਿਹੜੇ ਲਲਕਰੇ ਆਪਣੇ ਤੇ ਵੱਜੇ ਦੀ ਲਲਕਰੇ ਆਪਾਂ ਵੀ ਲਾਉਣੇ ਨੇ ਉਹ ਪਤੰਗ ਕੱਟ ਕੇ ਉਹਨਾਂ ਦਾ। ਲੈ ਬਈ, ਇੱਕ ਵਾਰੀ ਫੇਰ ਉਡਾਉਣ ਲੱਗੇ ਨੇ। ਚੱਕ ਪੁੱਤ ਓਏ। ਪੇਚਾ ਪਿਆ ਨਹੀਂ ਹੋਇਆ ਕਿ ਹੈਗਾ?
ਚੱਲ ਓਏ।
ਏਹੇ।
ਚੱਲ ਓਏ।
ਚੱਲ ਬਾਬਾ ਜੀ ਓਏ। ਆ ਮਰਾ ਲੱਲ ਕੇ ਇੱਕ ਹੋਰ ਓਏ। ਤਿੰਨ। ਹੁਣ ਆਇਆ ਫਾਰਮ ਚ ਮੁੰਡਾ। ਲੈ ਥਾਪੀ ਦੇ ਦੀ ਉੱਪਰ ਨੂੰ। ਹੁਣ ਆ ਗਿਆ ਫਾਰਮ ਚ।
ਚੱਲ ਓਏ, ਦੋਏ ਗਏ।
ਚਲੋ ਓਏ। ਦੋ ਮਾਰੇ ਕੇਰਾਂ, ਇੱਕ ਤੀਰ ਦੋ ਨਿਸ਼ਾਨੇ। ਸਾਡਾ ਬਾਈ ਛੋਟਾ ਪਾਰਟਨਰ ਜਾ ਰਿਹਾ। ਚੰਗਾ ਫਿਰ, ਹੈਲੋ, ਬਾਏ, ਲਵ you, ਦਿਲ ਬਣਾ ਦੇ। ਐਂ ਕਰ ਦੇ।
ਤੂੰ ਕਿੰਨੇ ਟਾਈਮ ਨੂੰ ਆਏਗਾ?
ਚੰਗਾ, ਬਾਏ ਬਾਏ। ਕੱਲ੍ਹ ਨੂੰ ਆਏਗਾ? ਬਸ ਠੀਕ ਹੈ, ਕੱਲ੍ਹ ਨੂੰ ਮਿਲਦੇ ਆ। ਕੋਈ ਕੰਮ ਨਹੀਂ ਹੈਗਾ ਬੰਦੇ ਨੂੰ, ਪਿੰਡ ਦੇ ਸਭ ਤੋਂ ਵਿਹਲੇ ਬੰਦੇ ਨੇ। ਪਹਿਲਾਂ ਸਭ ਤੋਂ ਵੱਡਾ ਵਿਹਲਾ ਮੈਂ ਆ, ਮੇਰੇ ਕੋਲ ਹੀ ਮਿਲੂਗੀ ਆ ਸਾਰੀ ਮੰਡੀਰ ਵਿਹਲੀ ਹੈ ਜਿਹੜੀ। ਲੈ ਵੀ ਮਿੱਤਰੋ, ਹਜੇ ਕੋਠੇ ਤੇ ਆਏ ਸੀਗੇ ਵੀ ਪਤੰਗ ਉਡਾਵਾਂਗੇ ਹਨਾ। ਸਭ ਤੋਂ ਪਹਿਲਾਂ ਮੂੰਹ ਆਹ ਬੰਦੇ ਨੇ ਕਟਾਇਆ ਅੱਜ ਦੇ ਦਿਨ ਦਾ। ਬਹੁਤ ਪਤੰਗ ਚੜ੍ਹ ਰਹੇ, 8-10 ਪਤੰਗ ਦੀ ਪਹਿਲੀ ਕਟਵਾ ਲਿਆ, ਇੱਕੇ ਪਤੰਗ ਦੀ ਸਾਡੇ ਕੋਲ, ਹੁਣ ਨਵਾਂ ਲਿਆਉਣਾ ਪਊ। ਆ ਜਵਾਕ ਮਸਾਂ ਆਇਆ ਹੋਇਆ ਦੀ ਪਤੰਗ ਚਾੜ੍ਹਨ। ਐ ਓਏ, ਪਤੰਗ ਕਿੱਥੇ ਆਪਣਾ?
ਓਏ।
ਪਤੰਗ ਕਿੱਥੇ ਗਿਆ ਆਪਣਾ?
ਫੱਕ ਕਰਦੇ ਵਿੱਚ।
ਭੈਣ ਦਾ ਯਾਰ, ਕਹਿੰਦਾ ਮੈਨੂੰ ਆਉਂਦਾ, ਕਹਿੰਦਾ ਮੈਂ ਕੋਚ ਰਿਹਾ, ਕਹਿੰਦਾ ਪਤੰਗਾਂ ਦਾ।
ਓਏ, ਇੱਕੇ ਕਟਾਇਆ।
ਮੂੰਹ ਕਟਵਾ ਦਾ। ਕਿਉਂ ਗੁਰਦੀਪ?
ਚੈਲੰਜ ਕਰ ਰਹੇ ਸੀ ਸ਼ੇਖਰ ਨਾਲ, ਉਹਦੇ ਉਧਰ।
ਹੈਂ?
ਸ਼ੇਖਰ ਦਾ ਤਾਂ ਮੈਂ ਨਾਲ ਲੱਗਣ ਸਾਰੇ ਕੱਟ ਦੂੰ।
ਆ ਦੇਖ ਤਾਂ ਲੈ ਗੁਰਦੀਪ ਵਿਚਾਰਾ ਡੋਰ ਇਕੱਠੀ ਕਰਦੇ ਲੈ ਕੇ ਉਰੇ। ਉਹਦੇ ਲਲਕਰੀ ਪੈਂਦੇ ਨੇ ਉਧਰ।
ਉਹ ਬਹੁਤ ਜਾਣੇ ਨੇ ਉਹ Pankaj.
ਅੱਜ ਦਾ ਪਤੰਗ ਅੱਜ ਤਾਂ ਲਿਆਉਣੇ ਪੈਣਗੇ।
ਉਹ ਬਾਬੇ ਉਹਨਾਂ ਦੇਖ ਲੈ ਤੂੰ ਕਿੱਥੋਂ ਕੱਟੇਗਾ, ਦੇਖ ਤਾਂ ਲੈ।
ਦਰਜਨ ਪਤੰਗਾਂ ਦੀ ਲਿਆਉਣੀ ਪਊ ਹੁਣ ਤਾਂ। ਉਹ ਜਾਂਦੇ ਨੇ, ਦੇਖ ਲੈ ਕਿੰਨੀ ਦੂਰ ਸੁੱਟਿਆ ਉਹ ਟਾਵਰ ਕਣੀ, ਉਹ ਜਾਂਦਾ ਟੱਟੀਆਂ 'ਚ। ਲੈ ਹੁਣ ਤਾਂ ਲਿਆਉਣਾ ਪਊ, ਆ ਜਾਓ ਫਿਰ।
ਡੋਰੇ
ਕਰੋ।
ਹਾਂ।
ਜੀਪ ਦੀ ਚਾਬੀ ਫੜਾਓ।
ਜੀਪ ਦੀ ਚਾਬੀ ਵਿੱਚੇ ਹੈ, ਭੱਜ।
ਆ ਜਾ।
ਚਲੋ ਕਰਾਂ, ਕਿੰਨੇ ਪਤੰਗ ਲਈਏ?
ਤਿੰਨ ਲਿਆਵਾਂ 30-30 ਵਾਲੇ ਬਾਹਰ।
ਬਸ।
ਮੈਂ ਕਹਿਣਾ ਵੱਡੇ ਲਿਆਓ ਪਤੰਗ, ਜੇ 100 ਦਾ ਹੋਵੇ, 10 ਲਿਆਉਣੇ। ਚਲੋ। ਹਾਂ ਪੁੱਤ, ਅੱਠ ਪਤੰਗ ਠੀਕ ਆ। ਇੱਧਰ ਆ ਗੁਰਦੀਪ, ਬਾਹਰ ਆ, ਸਾਨੂੰ ਤਾਂ ਲੰਘਣ ਦੇ।
ਲੰਘਣਾ।
ਹੋਰ ਜੇ ਤੁਸੀਂ ਲੈ ਆਓਗੇ ਫਿਰ ਵਗ ਜਾਓ। ਆ ਨਾ, ਐ ਨਾ ਕਰ, ਐ ਨਾ ਕਰ, ਐ ਨਾ ਚੱਕਣਾ, ਚੱਕਣਾ।
ਦੋਏ ਲੰਘ ਜਾ। ਚਲੋ ਓਏ ਮਗਰ।
ਚਲੋ ਉਹ ਵੀ ਮਗਰ ਚਲੋ। ਮੈਂ ਕਿਸੇ ਕੀ ਛੂਟੇ ਫੜਾ।
ਅਸਲ ਮੈਂ ਗੁਰਦੀਪ ਤੂੰ ਚਲਾ ਇਹਨੂੰ, ਕੌਰੀਆਂ ਨੂੰ ਮਗਰ ਆ ਜਾਣ ਦੇ। ਗੁਰਦੀਪ ਲੰਬਾ ਦਾ ਦੇਖ ਲੈ ਕੱਡਾ ਹੋ।
ਅਫਸਰ ਬੰਦੇ ਆ। ਚਲਾਵੇਂਗਾ? ਉਹਦਾ ਬਹਿ ਗਿਆ।
ਲੈ ਗਾਣੇ ਛੱਡ ਦੋ ਮੁੰਡਿਓ, ਜਿਹਦਾ ਅਟੈਚ ਆ ਇੱਧਰ ਜਾ ਕੇ। ਓਏ। ਓਏ।
ਆਈ ਨਹੀਂ ਠੀਕ।
ਮੈਂ ਤਾਂ ਆਵਾ ਆਏ ਕਰਦੇ
ਕਰ ਦੇ। ਉਧਰ ਕੈਮਰੇ ਕਨੀ ਦੇਖ ਕੇ।
ਹੋਰ ਕਿਹੜਾ ਗਿਆ?
ਉਹ ਪਰੇ ਹੋ ਜਾ ਓਏ।
A few minutes later.
ਲੈ ਵੀ ਮਿੱਤਰੋ, ਉੱਥੇ ਜਾ ਕੇ ਮੈਂ ਭੁੱਲ ਗਿਆ ਸੀ ਵੀ ਵਲੌਗ ਸਟਾਰਟ ਕੀਤਾ ਹੋਇਆ। ਪਤੰਗ ਚੱਕ ਲੈ। ਬਾਕੀ ਪਤੰਗ ਓਏ ਕਿੰਨੇ ਲਿਆਂਦੇ?
6-7 ਲਿਆਂਦੇ।
ਪਤੰਗਾਂ ਦਾ ਤਾਂ ਥੱਬਾ ਲਿਆ ਬਾਈ। ਹੁਣ ਬਾਕੀ ਚਾੜਨ ਵਾਲੇ ਤੇ ਆ ਵੀ ਇਹ ਤੋਂ ਕੁਝ ਹੁੰਦਾ ਕਿ ਨਾ।
ਓ ਯਾਰ, ਇਹ ਨਹੀਂ, ਦੂਜੇ ਹੀ ਚਾੜਦਾ ਪਤੰਗ ਆਪੇ ਤਾਂ ਮੈਨੂੰ ਚਾੜਨਾ ਜੇ ਤਾਂ ਪਤਾ ਨਹੀਂ ਵੀ ਚੜੂ ਕਿਵੇਂ।
ਚਾੜਨਾ ਤਾਂ ਪਹਿਲਾਂ ਵਾਲਾ ਵੀ ਨਹੀਂ ਆਉਂਦਾ ਸੀ ਤੈਨੂੰ। ਉਹ ਵੀ ਕਟਵਾਇਆ ਹੀ ਹੈ।
ਉਹ ਯਾਰ, ਡੋਰ ਵੀ ਓਏ ਆਹ ਪਤੰਗ ਹੀ ਚੱਕ ਪਰੀ।
ਨਾਲੇ ਬੇਇੱਜ਼ਤੀ ਕਰਾਈ ਹੈ। ਕਿਹੜਾ? ਵੱਡਾ ਵੱਡਾ ਪਤੰਗ ਇਹ ਦੇ ਇਹਨੂੰ ਓਏ।
ਇਹੀ ਕਰਦਾ ਪਤੰਗ।
ਜਿਹੜੇ ਲਲਕ ਰਹੇ ਆਪਣੇ ਤੇ ਬੱਜੇ ਦੀ ਲਲਕ ਰਹੇ, ਆਪਾਂ ਵੀ ਲਾਉਣੇ ਨੇ ਉਹ ਪਤੰਗ ਕੱਟ ਕੇ ਉਹਨਾਂ ਦਾ।
ਕਿੱਥੇ ਨੇ ਇਹ?
ਆਹ ਖਾਣ ਚੂਰਾ ਖਾਣ ਦੀ ਲੱਕ ਬਣ ਗਿਆ। ਫਿੱਟ ਤੂੰ ਪਹਿਲਾਂ ਨਹੀਂ ਹੁੰਦਾ, ਢਿੱਡ ਦੇਖ ਲੈ ਬੀਣ ਵਰਗਾ ਕੱਢ ਰੱਖਿਆ ਨੇ।
ਮੈਨੇਜਰ ਐ ਸੀ।
ਆਹ ਨੇ ਐਂਟੀ ਬਈ ਸਾਡੇ। ਓ ਐਂਟੀਓ, ਇਹਨਾਂ ਦੇ ਪਤੰਗ ਕੱਟਣੇ ਨੇ।
ਆ ਕਿਹਦਾ ਲੀਲਾ ਜਿਹਾ? ਭੋਲੇ ਵਾਲਾ ਗਿਆ, ਭੋਲੇ ਵਾਲਾ।
ਤੇਰਾ ਮੂੰਹ ਦੇਖੀ, ਤਲਾਮ ਪਾਉਣੀ ਆਉਂਦੀ ਆ, ਪਤੰਗ ਕੱਟੇਗਾ ਤੂੰ ਟੱਟੀ।
ਗਿਆ ਪਹਿਲਾਂ। ਸਾਲੇ ਜਾਲੀ ਗੋਲਡ ਸਮਿਥ।
ਕਾਸ ਲੈ ਲੈ ਤਲਾਮਾ, ਪਟਾਕੀ ਪਾ ਦੇਣੇ ਨੇ ਇਹਨਾਂ ਦੇ। ਕਿੰਨੇ ਪਤੰਗ ਕੱਟੇਗਾ ਅੱਜ?
ਲੈ ਵੀ ਜੇ ਤਾਂ ਦੇਖ ਸਹੀ ਆਪਣੀ ਡੋਰ ਹੁਣ ਪਤਾ ਕੀ ਹੈ, ਕੱਚੀ ਹੋ ਰਹੀ ਹੈ ਅਸਲ ਵਿੱਚ।
ਇਹ ਧੁੱਪੇ ਧਰੀ ਰੱਖੀ।
ਨਵੀਂ ਲਿਆਉਣੇ ਆਪਾਂ ਹੁਣ।
ਨਵੀਂ ਦਾ ਫਿਰ ਹੁਣ ਕਿੱਥੋਂ?
ਉਹ ਮਿਲੂ ਮਸਾਂ ਇੱਕ ਤਾਂ ਇਹ
ਇੱਕ ਤਾਂ ਹੈਗੀ ਕੰਚ ਵਾਲੀ ਆ, ਇਹਦੇ ਤਾਂ ਉਹੀ ਉਹ ਹੈ ਪਰਚਾ ਜੇ ਫੜੀ ਗਈ ਕਿਵੇਂ?
ਬੀਅਰ ਤਾਂ ਨਹੀਂ ਬੀਅਰ ਤਾਂ ਨਹੀਂ ਪੀਣੀ?
ਲੈ, ਇਹਦੇ ਲਈ ਵੀ ਖਾਣ ਪੀਣ ਦੀਆਂ ਗੱਲਾਂ ਨੇ ਗੱਲੀਆਂ, ਹੋਰ ਕੁਝ ਨਹੀਂ ਬਸ।
ਜਿਹੜੀ ਚੀਜ਼ ਆਪਦਾ ਖਾਣ ਨੂੰ ਜੀ
ਆਪਦੇ ਵਰਗਾ ਸ਼ਰਾਬੀ ਸਮਝਦਾ ਆਪਾਂ ਨੂੰ ਯਾਰ।
ਹੈ।
ਆਪਦੇ ਵਰਗਾ ਸ਼ਰਾਬੀ ਸਮਝਦਾ।
ਸਹੀ ਗੱਲ ਆ, ਆਪਣਾ ਸਰਕਲ ਦਾ ਗਲੀ ਹੱਥ ਵੀ ਨਹੀਂ ਲਾਉਂਦਾ ਬਈ।
ਵਧੀਆ ਬਈ।
ਹਾਂ, ਕੀ?
1, 2, 3, 4, 5.
ਬਹੁਤ ਨੇ ਪੁੱਤ।
ਕਿੰਨੇ ਹੋ ਗਏ? 6। ਕਾਊਂਟਿੰਗ ਸੁਣਾ ਲੈ ਇਹ 10 ਤੱਕ। ਚੱਲ, 1।
2, 3, 4, 5,
5, 6, 7, 8।
9, 10.
Very good, very. ਕਿਹੜੇ ਸਕੂਲ ਚ ਪੜ੍ਹਦਾ? ਕਿਹੜੇ ਸਕੂਲ ਚ ਹੈ? ਹੋਰਾਂ ਹੋਰਾਂ ਦੱਸ ਕਿਹੜਾ?
ਕਹਿੰਦਾ ਚੂਚਾ।
ਆਹ ਕਿਹੜਾ ਓਏ? ਹੋਪਰ ਜਾਉਣਾ। ਲੈ ਵੀ ਮਿੱਤਰੋ, ਪਤੰਗ ਦਾ ਚੜ ਲਿਆ। ਹਰੇ ਰੰਗ ਵਾਲਾ ਪਤੰਗ ਆ ਜਿਹੜਾ, ਇਹ ਆਪਣਾ ਹੈ। ਬਾਕੀ ਸਾਰੇ ਆਲੇ ਦੁਆਲੇ ਐਂਟੀਆਂ ਦੇ ਚੜ ਰਹੇ ਨੇ। ਹੁਣ ਦੇਖੋ ਇਹ ਮੂੰਹ ਕਟਾਊਗਾ ਕਿ ਕੁੱਟੂਗਾ ਉਹਨਾਂ ਦਾ। ਪੇਚਾਂ ਨਾਲੇ ਦੇਖ ਕੇ ਬਾਈ। ਪਤੰਗ ਤੇਰੀ ਪਾਈ ਨੂੰ ਐਂਟੀ ਵਾਲੇ ਹੋ ਰਹੇ ਨੇ ਜਿਹਦਾ ਇਕੱਠੇ ਸਾਡੇ ਦੀ ਸਿੱਟ ਰਹੇ ਆ ਉਹਨਾਂ ਦਾ ਜਾਲ ਸਾਰਿਆਂ ਨੇ।
ਉਹ ਤੇ ਪੈ ਗਿਆ, ਉਹ ਤੇ ਉੱਪਰਲੇ ਤੇ ਪੈ ਗਿਆ ਇੱਕ ਦੇ ਨਾ।
ਪਤੰਗ ਤਾਂ ਪੇਚਾ ਦਾ ਪੈ ਰਿਹਾ ਬਾਈ, ਦੇਖੋ ਹੁਣ ਕੀ ਬਣੂ। ਮੈਂ ਕਹਿਣਾ ਮੂੰਹ ਸਾਡੇ ਵਾਲੇ ਹੀ ਕਟਾਊਗਾ। ਇਧਰੋਂ ਦੇਖ ਲਓ, ਡੋਰ ਵੀ ਗੋਲੀ ਵਾਂਗੂ ਜਾ ਰਹੀ ਹੈ ਸਾਡੀ ਤਾਂ। ਉਹ ਮਰਿਆ ਲਾ ਕੇ।
ਇੰਨੇ ਕੀ
ਡੋਰੇ ਬੇਕਾਰ
ਉਹ ਤੇਰੀ ਭੈਣ ਦੀ ਤੇਰੀ ਦੀ ਓਏ।
ਡੋਰ ਖਰਾਬ ਹੋ ਗਈ।
ਉਹ ਜਾਂਦਾ ਭਾਈ ਸਾਡੇ ਵਾਲਾ ਦੂਜਾ ਪਤੰਗ ਵੀ।
ਪਤੰਗ ਡੋਰ
ਬੇਇੱਜ਼ਤੀ ਕਰਾ ਰਹੀ ਹੈ ਵੱਡੇ ਪੱਧਰ ਤੇ ਅੱਜ ਤਾਂ।
ਉੱਤੋਂ ਉੱਤੇ ਡੋਰ ਲਾ ਦੋ।
ਉਹ ਜਵਾਕਾਂ ਤੋਂ ਕਟਾਈ ਜਾਂਦਾ ਪਤੰਗ, ਦੇਖੀ ਯਾਰ।
ਕੀ ਦੇਖ ਤਲੇ ਡੋਰੇ ਦੂਰੀ ਦੇਖੀ ਤੇ ਹੱਥ ਲਾ ਕੰਚੀ ਨਹੀਂ ਗਏ ਤੇ।
ਕੰਚ ਹੈ ਨਹੀਂ ਤੇ ਕਾਲੀ ਦੇਖੀ ਮਾੜਾ ਜਿਹਾ।
ਨਵੀਂ ਕੱਢੋ ਥੱਲੋਂ।
ਝੂਟਾ ਜਿਹਾ ਮਾਰ ਕਾਲੀ ਤੇਰੇ ਵਾਲੇ ਹੱਥ।
ਖਰਚੋ ਭੈਣ ਇਹ ਤੜਕੇ ਸਾਰੀਆਂ ਬੰਡਲ ਲਾਈ ਫਿਰੀ।
ਅੱਜ ਦਾ ਯਾਰ ਨਾ ਕਰ।
ਓਏ ਹੋਰ ਯਾਰ।
ਹੈ?
ਅੱਜ ਦਾ ਕੀ ਗੱਲ ਸੁਣ, ਡੋਰ ਦੇਖੀ ਕਿਹੜੇ ਰੰਗ ਦੀ ਹੋ ਰਹੀ ਹੈ, ਦੇਖੀ ਇਹਨੂੰ ਕੱਢ ਦੇ ਸਾਰੀ ਨੂੰ ਭੈਣ।
ਅੱਜ ਤਾਂ ਮੈਂ
ਹੁਣ ਇੰਨੀ ਤਾਂ ਨਿਕਲ ਗਈ, ਬਹੁਤ ਨਿਕਲ ਗਈ, ਹੁਣ ਲੱਗਦਾ ਤੈਨੂੰ।
ਖੜ ਜਾ ਓਏ, ਹੱਥ 'ਚ ਵੱਜਦਾ।
ਐ ਨਹੀਂ।
ਪਤਾ ਯਾਰ ਗਲਤ ਹੋ ਗਿਆ ਕੰਮ।
ਤਲਾਮ ਪਾਉਣਾ ਇਹਨੂੰ ਸੀ, ਸਾਰੀ ਕੱਢ ਦੋ ਉੱਤੋਂ ਉੱਤੋਂ ਨਵੀਂ।
ਮੈਨੂੰ ਇਹ ਉਮੀਦ ਨਹੀਂ ਸੀ ਤੇਰੇ ਤੋਂ।
ਡੋਰ ਜਮਾ ਨਵੀਂ ਲਿਆਓ।
ਤੇਰੇ ਤੋਂ ਇਹ ਉਮੀਦ ਨਹੀਂ ਸੀ।
ਬਈ ਹੁਣ ਕਰੀਏ ਕੀ ਯਾਰ?
ਕੌਰੀ ਵਾਲੇ ਦਿਲੇ ਤੋੜਤਾ ਅੱਜ ਤਾਂ ਭੈਣ ਨੇ।
ਬਈ ਹੁਣ ਮੈਂ ਦੱਸ ਕੀ ਕਰਾਂ ਜਿਹਦੇ ਡੋਰੇ ਕੱਚੀ ਹੋ ਰਹੀ ਹੈ।
ਫਿਰ ਜਦੋਂ ਚਾੜਨਾ ਨਹੀਂ ਆਉਂਦਾ, ਕਾਹਨੂੰ ਐਡੇ ਐਡੇ ਪੰਗੇ ਲੈਣਾ ਉਹਨਾਂ ਜਵਾਕਾਂ ਨਾਲ?
ਚਾੜਨ ਦੀ ਗੱਲ ਨਹੀਂ, ਮੈਨੂੰ ਐ ਉਰੋਂ ਡੋਰ ਮਿਲਦੀ ਨਹੀਂ, ਨਹੀਂ ਨਵੀਂ ਲਿਆਉਂਦੇ ਬਈ। ਇਹਦਾ ਭੈਣ ਦੇ ਯਾਰ ਦੀ।
ਕੰਚ ਵਾਲੀ ਡੋਰ ਤੇ ਚਲਾਨ ਆਏ ਪਤਾ ਤੈਨੂੰ?
ਹੋਰ ਤਾਂ ਹੀ ਤਾਂ ਮੈਂ
ਪਰਚਾ ਦਰਜ ਕਰਾਵਾਂਗੇ, ਪੁਲਿਸ ਵਾਲੇ ਐਂ ਕਹਿੰਦੇ ਨੇ।
ਮੈਂ ਕਹਣਾ ਭੋਲੇ ਵਾਲੇ ਨੇ ਫੋਨ ਕਰਿਆ ਹੋਊ ਪੱਕਾ।
ਹੈ ਭੋਲੇ ਵਾਲੇ ਨੇ ਕੱਟਿਆ ਦੀ ਪਤੰਗ ਆਪਣਾ।
ਆ ਦੇ ਹੈਲੋ। ਹੈ
ਪੰਗਾ ਨਹੀਂ ਲੈਂਦੇ ਅੱਜ ਤਾਂ ਹੁਣ।
ਤੇਰਾ ਕਿਹੜਾ ਪਤੰਗਾ ਓਏ?
ਉੱਪਰ ਚੜ ਗਿਆ ਨੀਲਾ ਜਿਹਾ।
ਉਹ ਲੀਲਾ ਲੈ, ਲੀਲੇ ਨਾਲ ਪੇਚਾ ਨਾ ਖੇਚਾ ਕੋਈ, ਊਈਂ ਭੈਣ ਤੇਰਾ ਫੀਲਿੰਗ ਲਈ ਜਾਂਦਾ।
ਅੱਧੇ ਨਹੀਂ ਕਰਦੇ 45 ਵਿੱਚ ਕਰਦੇ।
ਉਹ ਚੰਗਾ ਦਿਮਾਗ।
ਤੇਰਾ ਹੁਣ ਮੂੰਹ ਕੱਟ ਦਾਂਗੇ 2 ਮਿੰਟਾਂ 'ਚ।
ਖੜ ਜਾ।
ਲੈ ਚੱਲ ਓਏ ਭੈਣ ਦੇ ਯਾਰ, ਇੱਜ਼ਤ ਤੇ ਆ ਗਈ ਗੱਲ ਹੁਣ ਤਾਂ।
ਨਾ ਨਾ, ਜਮੀ ਲਾ ਦੇ।
ਆ ਸਾਰੀ
ਕਿੱਧਰ ਰਹੀ ਨਾ।
ਕੋਰੀ ਲਿਆ।
ਲੈ ਬਈ ਇੱਕ ਵਾਰੀ ਫੇਰ ਡਾਉਣ ਲੱਗੇ ਨੇ। ਚੱਕ ਬੱਤੋ ਓਏ। ਐਂਟੀ ਉੱਪਰੇ ਮੰਡਰਾ ਰਹੇ ਨੇ ਬਈ, ਦੇਖ ਸਕਦੇ ਹੋ।
ਇੰਨੀ ਡੋਰ ਇਕੱਠੀ ਕਰਤੀ ਲਾਤੀ ਕੋਰੀ ਵਾਲਾ ਕਹਿੰਦਾ ਭਈ।
ਆ ਲਾਸਟ ਪਤੰਗ ਆ, ਜੇ ਇਹ ਵੀ ਕਟਵਾਤਾ ਚੁੱਪ ਕਰਕੇ ਥੱਲੇ ਵਗ ਚੱਲਿਓ, ਪਬਜੀ ਲਾ ਲਿਓ।
ਫਿਰ ਇਹਦਾ ਮੂੰਹ ਕੁੱਟ ਕੇ ਥੱਲੇ ਲੈ ਕੇ
ਹਾਂ, ਤੁਹਾਡੇ ਬਾਅਦ ਦਾ ਇਹ ਰੋਗ ਨਹੀਂ ਫਿਰ, ਤੁਸੀਂ ਐਂ ਸਮਝ ਲਿਓ ਆਪਦੇ ਆਪ ਨੂੰ ਬਸ।
ਪਬਜੀ ਖੇਡਾਂਗੇ ਦੁਬਾਰਾ।
ਹਾਂ।
ਆ ਹੁਣ ਆਈ ਜਾਊਗਾ ਯਾਰ।
ਆਪਾਂ ਤੋਂ ਨਹੀਂ ਹੋਰ ਬੇਇੱਜ਼ਤੀ ਕਰਾਈ ਜਾਂਦੀ ਬਈ। ਉਹ ਭੋਲੇ ਵਾਲਾ, ਉਹ ਨੀਲਾ ਜਿਹੜਾ ਸਾਹਮਣੇ, ਉਹਦਾ ਮੂੰਹ ਕੁੱਟਣੀ ਕੁੱਟਣਾ। ਭੋਲੇ ਵਾਲੇ ਨੇ ਫੋਨ ਕਰਿਆ, ਕਹਿੰਦਾ ਕਿਉਂ ਚਾੜੋ ਪਤੰਗ, ਕਹਿੰਦਾ ਤੈਨੂੰ ਮੈਂ ਕਹਿ ਰਿਹਾ ਟਾਰਗੇਟ ਤੈਨੂੰ।
ਮੈਨੂੰ ਜੇ ਮੇਰਾ ਪਤੰਗ ਘਟ ਗਿਆ ਤੂੰ ਕੋਠੇ ਜਾ ਕੇ ਥਾਪੜੇ ਲਾਉਂ।
ਹਾਂ, ਪਤੰਗ ਕੱਟ ਗਿਆ ਜੇ ਤੇਰਾ ਸਿੱਧੀ ਜ਼ਿੰਮੇਵਾਰੀ ਲੈਂਦਾ ਉਹ ਪੋਸਟ ਪਾ ਕੇ ਵੀ ਗੌਰੀ ਵਾਲ ਦਾ ਪਤੰਗ ਅਸੀਂ ਕੱਟਿਆ।
ਅਸੀਂ ਜ਼ਿੰਮੇਵਾਰ ਆ।
ਰੂਬੀਆ ਗਰੁੱਪ।
ਭੋਲਾ ਗਰੁੱਪ।
ਚਾਰ ਪਤੰਗ ਆ ਗਏ ਉਧਰ ਹੋਰ, ਪੰਜਵਾਂ ਆਪ ਨਾਲ।
ਉਹ ਜਿਵੇਂ ਉਹ ਪਾਉਂਦੇ ਪਿੱਛੇ ਹੁਣ।
ਆਈ ਵਾਰੀ ਉਹ ਪਾਉਂਦੇ ਨੇ।
ਤੇ ਹੁਣ ਆਈ ਆ ਡੋਰ ਭੈਣ ਦੀ ਯਾਰ।
ਹਾਂ, ਹੁਣ ਤਾਂ ਬਾਜ ਵੀ ਬਦਲ ਗਈ।
ਕੋਈ ਨਹੀਂ, ਇੱਧਰ ਜੇ ਟੋਟਾ ਆ ਗਿਆ ਸਣੇ ਪਤੰਗ ਜਾਊ, ਮੈਨੂੰ ਐ ਲੱਗਦਾ। ਕਰੀ ਚੱਲ ਕੀ ਕਰਦਾ।
ਪੈ ਗਿਆ ਓਏ।
ਉਹ ਪੇਚ ਨਹੀਂ ਪਾਉਂਦੇ ਭੈਣ ਯਾਰ, ਇੱਕ ਦੂਜੇ ਨਾਲ ਸੈਟਿੰਗ ਆ ਉਹਨਾਂ ਦੀ ਭਾਈ, ਤਿੰਨੇ ਇੱਕ ਦੂਜੇ ਨਾਲ ਸੈਟਿੰਗ ਕਰ ਰੱਖੀ ਹੈ, ਕੋਈ ਨਹੀਂ ਪਾਉਂਦਾ ਪੇਚਾ ਕਿਸੇ ਨਾਲ।
ਉਹ ਭੋਲੇ ਵਾਲੇ ਦਾ ਕੱਟੂਗਾ, ਭੋਲੇ ਵਾਲੇ ਦਾ ਕੱਟ ਦੇ ਓਏ।
ਲਲਕਰਾ ਉਹਦੀ ਭੋਲੇ ਵਾਲੇ ਦਾ ਪਤੰਗ ਘਟ ਗਿਆ ਜਦੋਂ ਲਲਕਰਾ ਉਹਦੀ।
ਉਹ ਲੈ ਕੱਟੂਗਾ।
ਉਹ ਦੂਜੇ ਲੋਟ ਲੱਗ ਰਿਹਾ ਭੋਲੇ ਵਾਲਾ ਦਾ ਵੀ ਖੱਚਾ ਮਾਰਨ ਉਹਦੇ। ਲੈ, ਪੈ ਗਿਆ ਓਏ। ਜਦੋਂ ਪੇਚਾ ਪੈ ਗਿਆ ਦੱਸ ਦੀ, ਤਾਂ ਨੂੰ ਚੱਕ ਦੂੰਦੀ।
ਨਾ, ਇਹ ਹੁਣ
ਪੈ ਗਿਆ।
ਪੈ ਗਿਆ।
ਲੈ ਬਈ, ਪੇਚਾ ਇੱਕ ਹੋਰ ਪੈ ਗਿਆ। ਜੇ ਸਾਡੇ ਵਾਲਾ ਪਤੰਗ ਕੱਟ ਗਿਆ, ਇਸ ਤੋਂ ਬਾਅਦ ਨੀਚੇ ਮਿਲਾਂਗੇ ਤੁਹਾਨੂੰ, ਬਲੌਗ ਉਰੀ ਸਮਾਪਤ ਕਰਾਂਗੇ, ਸਿੱਧੀ ਗੱਲ ਆ। ਇਹ ਲੈ, ਇਹ ਲੈ, ਉਹ ਖੱਚਾ ਮਰੀ ਜਾਂਦੇ ਨੇ, ਪਤੰਗ ਕੱਟਣਗੇ ਆਪਣਾ ਮੈਨੂੰ ਲੱਗਦਾ ਐਤਕੀ ਵੀ।
ਉਹ ਵੀ ਛੱਡੀ ਜਰਾ ਡੋਰ।
ਡੋਰ ਛੱਡ ਕੇ।
ਚੱਲ ਓਏ।
ਏਹੇ, ਉਹ ਮਰਿਆ, ਉਹ ਜਾਂਦਾ। ਆਹੀ ਐਂਟੀ ਫੋਨ ਕਰ ਰਹੀ ਸੀ ਜਿਹੜੇ ਉਹਨਾਂ ਦਾ ਪਤੰਗ ਕੱਟ ਦਿੱਤਾ ਬਾਈ ਅਸੀਂ ਹੈ।
ਭੋਲੇ ਨੂੰ ਫੋਨ ਲਾਓ, ਭੋਲੇ ਨੂੰ ਫੋਨ ਲਾਓ।
ਹਾਂ, ਹੁਣ ਮਾੜਾ ਜਿਹਾ ਹੌਸਲਾ ਪਿਆ ਵੀ ਤੈਨੂੰ ਆਉਂਦਾ ਕੁਛ ਕਰਨਾ।
ਓਏ ਆਉਂਦੇ ਦੀ ਗੱਲ ਨਹੀਂ ਯਾਰ, ਡੋਰੇ ਹੁਣ ਨਿਕਲੀ ਆਸਮਾਨ।
ਇੱਜ਼ਤ ਰੱਖ ਲਈ, ਇੱਜ਼ਤ ਰੱਖ ਲਈ।
ਇੱਜ਼ਤ ਰੱਖ ਲਈ, ਨਹੀਂ ਮੈਂ ਤਾਂ ਨੀਚੇ ਜਾਂਦਾ ਮੂੰਹ ਜਿਹਾ ਲੁਕੋ ਕੇ। ਪਿੱਛਾ ਭੈਣ ਚੋ ਕਿੱਧਰਲੀ ਸਾਈਡ ਪਾਰ ਕੇ ਉਹਨਾਂ ਨੇ ਓਏ।
ਮੈਂ ਤਾਂ ਨਹੀਂ
ਇੱਧਰ ਹੀ
ਪਤੰਗ ਕਿੱਧਰ ਨੇ, ਪਿੱਛੇ ਕਿੱਧਰ ਪਵਾ ਰੱਖੇ ਨੇ ਤੁਹਾਨੂੰ।
ਗਾਲ ਕੱਢਤਾ ਕਿਤੇ।
ਖਿੱਚ ਮਾਰਦੀ ਉਹਨੇ।
ਹੁਣ ਤਾਂ ਬੈਠੀ ਨਹੀਂ।
ਕਿੱਧਰ ਦੀ ਬਾਹਰ ਰੱਖਿਆ?
ਪੇਚਾ ਪਿਆ ਨਹੀਂ ਹੋਇਆ ਕਿ ਹੈਗਾ?
ਪਿਆ ਹੈ, ਪਿਆ ਹੈ, ਪਿਆ ਹੈ, ਪਿਆ ਹੈ। ਹੈ।
ਚੱਲ ਓਏ।
ਏਹੇ,
ਹੁਣ ਆਹ ਕਾਲੇ
ਚੱਲ ਓਏ, ਆ ਕਾਲੀ, ਕਾਲੀ ਵੀ ਖੁਸ਼ ਹੈ, ਖੁਸ਼ ਹੈ ਕਾਲੀ ਹੈ।
ਇੱਕ ਇੱਧਰ ਇੱਧਰ ਆ ਜਾ।
ਮੁੱਲ ਮੋੜਦਾ,
ਇਧਰ ਲਿਆ ਭਾਈ, ਕਾਲੀ ਨੇ ਕਿਹਾ ਇਧਰ ਲਿਆ ਤੇ ਮੁੱਲ ਮੋੜਦਾ ਪਤੰਗਾਂ ਦਾ ਓਏ।
ਮੁੱਲ ਮੋੜਦਾ ਬਾਈ, ਮੁੱਲ ਮੋੜਦਾ ਬਾਈ, ਮੁੱਲ।
ਦੋ ਕੱਟ ਕੇ ਚੱਲ, ਦੋ ਆਪਣੇ ਕੱਟੇ, ਦੋ ਕੱਟ ਤੇ ਦੋ।
ਆਪਣਾ ਇੱਕੇ ਕੱਢਿਆ, ਦੋ ਕੱਢ ਕੇ ਆਉਣੇ।
ਨਾ ਆਪਣੇ ਦੋ ਕੱਟ ਕੇ ਆਪਾਂ ਦੋ ਆਪਾਂ ਕੱਟਦੇ।
ਉਹ ਇੱਕ ਤਾਂ ਉਹਦਾ ਰੁੰਗਾ ਹੀ ਕੱਟ ਗਿਆ ਹੁਣ।
ਵਾਹ ਠੀਕ ਆ।
ਕਿਉਂ ਪੁੱਤ, ਤਲਾਮ ਪਾ ਕੇ ਰੱਖੋ।
ਉਹ ਤਾਂ ਟਰਾਈ ਅਗੇਨ ਸੀ। ਆਵਾਜ਼ ਝਾੜ
ਉਹਨਾਂ ਨੇ ਤਾਂ ਪਤੰਗ ਇੱਕ ਦੀ ਮਿਲਣਾ ਤੇ ਦੂਆ ਥੱਲੇ ਜਾਣਗੇ ਉਹਦਾ।
ਤੂੰ ਜਾਣਦਾ ਨਾ ਤੂੰ ਜਾਣਦਾ।
ਚੱਲ ਓਏ।
ਚਲੋ ਬਾਬਾ ਜੀ ਓਏ, ਆ ਮਰਾ ਲੱਲ ਕੇ ਇੱਕ ਹੋਰ ਓਏ, ਤਿੰਨ। ਹੁਣ ਆਇਆ ਫਾਰਮ ਚ ਮੁੰਡਾ। ਲੈ ਥਾਪੀ ਦੇ ਦੀ ਉੱਪਰ ਨੂੰ। ਹੁਣ ਆ ਗਿਆ ਫਾਰਮ ਚ। ਮਾਣ ਸਤਿਕਾਰ ਆਇਆ, ਗੇੜਾ ਦਿਆ ਗਰਾਊਂਡ ਦੇ ਆਲੇ ਦੁਆਲੇ, ਪੈਸੇ ਦੇ ਲੈਣਗੇ ਲੋਕ ਤੈਨੂੰ। ਔਰ ਹੈਗਾ ਕੱਲੀ ਆਸਮਾਨ ਚ ਬਈ, ਪੰਜ ਪੰਜ ਉੱਡ ਰਹੇ ਸੀ ਪਹਿਲਾਂ।
आसमान में बाज, खेत में स्वराज।
ਇਹਨੂੰ ਫੜ ਲੈ ਤੂੰ ਖਿੱਚਣਾ।
ਚੱਲ ਓਏ, ਦੋਏ ਗਏ।
ਚਲੋ ਓਏ, ਦੋ ਮਰੇ ਗੇਰਾ, ਇੱਕ ਤੀਰ ਦੋ ਨਿਸ਼ਾਨੇ, ਦੋਏ ਮਰੇ ਲਾ ਕੇ ਕਾਲੀ।
ਇੱਕ ਜੀ ਦੋ
ਪਤੰਗ ਹੀ ਨਹੀਂ ਰਿਹਾ ਕੋਈ ਆਸਮਾਨ ਚ, ਕਿੱਧਰ ਗਏ ਸਾਰੇ? ਕੱਲੀ ਫਿਰਦਾ ਬੁੱਕਦਾ।
ਕਰ ਦੇ।
ਥਾਪੀ ਮਾਰਦੇ ਪਤਾ ਹਾਂ, ਕੱਟ ਦੇ ਪਤੰਗ ਆਪਾਂ ਨੇ। ਇੱਕ ਹੋਰ ਮਾਰਦੇ ਥਾਪੀ। ਆਈ ਚੱਕ ਟੋਟਾ ਨਾ ਜੇ, ਮੈਂ ਤੈਨੂੰ ਵਾਰ-ਵਾਰ ਕਹਿਣਾ, ਨਾਲ ਤਾਂ ਡੋਰ ਨਹੀਂ ਹੈਗੀ, ਮੁੜ ਕੇ ਆਪਾਂ ਲਵੇ ਬੇਇੱਜ਼ਤੀ ਹੋ ਗੱਲੀ, ਮੁੜ ਕੇ ਤਾਂ ਫਿਰ ਰੀਲ ਨਾਲ ਚੜਨਾ ਪਊ, ਕੱਪੜਿਆਂ ਦੀ ਨਾਲ।
ਨਹੀਂ, ਲਿਆਵਾਂਗੇ ਡੋਰ ਤਾਂ
ਨਗੰਦੇ ਵਾਲੀ।
ਉਹਦੇ ਉਹ ਲੈ ਭੈਣ ਦੇ ਯਾਰ, ਜ਼ਮੀਨ ਲੈ ਵੇਲੇ ਇਹ ਲੈ
ਮਿਲਦੀ ਹੋਣੀ ਕਿਤੋਂ।
ਇਹ ਹੂੰ ਹੂੰ ਪਊਗਾ।
ਪੈ ਗਿਆ ਓਏ? ਜਿਹੜਾ ਚੁੱਪ ਜੇ ਕਰ ਗਿਆ, ਮੈਨੂੰ ਲੱਗਦਾ ਪੈ ਗਿਆ ਵਿੱਚ ਹੈ।
ਨਹੀਂ ਨਹੀਂ, ਉੱਪਰ ਹੀ ਬੰਦਾ ਫੋਨ ਕਰੀ ਜਾਂਦਾ। ਟੁੱਟ ਗਿਆ ਉਹ।
ਚੱਲ ਛੱਡਿਆ ਮੈਂ।
ਨਾ ਪਿੱਛੇ ਪੈ ਰਿਹਾ
ਕਹਿ ਰਿਹਾ ਹੋਣਾ
ਹੈ, ਪੈ ਰਿਹਾ ਕਿ ਨਾ?
ਕਰ ਇਕੱਠੀ।
ਚੱਲ ਓਏ, ਆਏ ਚੀਕਾ ਥਾਪੀ ਮਾਰ ਦੇ।
ਚੱਲ ਥਾਪੀ ਮਾਰ ਦੇ, ਥਾਪੀ ਥਾਪੀ।
ਕਿਉਂ ਕੱਟਿਆ ਕੋਈ ਕਿ ਨਾ?
ਕੱਟ ਤੇ ਬਈ ਸੱਤ ਪਤੰਗ ਕੱਟ ਤੇ।
ਸੱਤ ਕੱਟ ਗਏ।
ਸੱਤ ਕਰ।
ਹਾਂ, ਕੱਟ ਤੇ ਸੱਤ।
ਤਿੰਨ ਆਪਦੇ ਕੱਟ ਗਏ।
ਵੈਰੀ ਗੁੱਡ, ਵੈਰੀ ਗੁੱਡ।
ਤਿੰਨ ਆਪਦੇ ਕੱਟ ਕੇ ਦੇ, ਸੱਚੀ ਗੱਲ ਹੈ ਜਿਹੜੀ। ਨਾ ਤਿੰਨ ਨਹੀਂ, ਦੋ।
ਤਿੰਨ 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 ਤਿੰਨ।
ਤਿੰਨ ਦੋ ਪਹਿਲਾਂ ਇੱਕ ਆਉਣਾ।
ਓਏ ਤੂੰ ਭੈਣ ਚੋ ਵੀਡੀਓ 'ਚ ਬੇਇੱਜ਼ਤੀ ਕਰੀ ਜਾਂਦਾ ਸਾਡੀ ਓਏ।
ਹੋ ਰਿਹਾ ਹੋਵੇ।
ਸਾਡੇ ਨਾਲ ਦਾ ਕਿ ਉਹਨਾਂ ਨਾਲ ਦਾ ਤੂੰ?
ਤਿੰਨ ਹੋ ਗਏ ਤਿੰਨ ਐਂ ਕਿਉਂ?
SBI ਇਹਨੇ ਆਲੇ ਉਧਰ ਆਪਣੀ ਡੋਰ ਦੀ ਤਕਨੀਕ ਦੱਸਦਾ ਇਹ ਫੋਨ ਲਾ ਕੇ ਆਪਦੇ ਵੀਡੀਓ ਵਾਲਿਆਂ ਨੂੰ।
ਹੂੰ
ਆ ਕਾਲਾ ਕਾਲਾ ਗਿਆ
ਲਾਹੇ ਉਹ ਵੀ ਗੱਬੇ ਨੇ ਪੂਰੇ।
ਸੀਕ੍ਰੇਟ ਏਜੰਟ ਹੈ ਇਹ।
ਭੋਲੜ ਦੇ 10 ਪਤੰਗ ਕੱਟ ਤੇ ਫਿਰ ਕਹਿੰਦਾ ਆਜੋ ਕਿਉਂ।
ਹਾਂ, ਫੋਨ ਲਾ ਕੇ ਭੋਲੇ ਨੂੰ ਕਿ ਇੱਕ ਤਾਂ ਤੇਰੇ ਹੱਥ ਨਾਲੇ ਫੜ ਲਿਆ, ਕੰਨ ਤੇ ਮਾਰ ਉਹਦੇ ਥਾਪੜਾ ਜਾ ਕੇ।
ਹਾਂ, ਜੇ ਬਲੌਗ ਚ ਦਿਖਾਉਣਾ ਕੋਠੇ ਦੇ ਕੰਨ ਦੀ ਲੈ ਆਉਣਾ ਉਹਦੇ ਵੀ। ਹਾਂ ਓਏ ਫੋਨ ਕਰੀ ਜਾਂਦਾ
ਨਾ ਨਾ, ਕੋਈ ਨਹੀਂ, ਸੀਰੀਅਸ ਨਹੀਂ ਲੈਣਾ ਐਡਾ ਮੈਟਰ, ਕੋਈ ਗੱਲ ਨਹੀਂ।
ਹੋ।
ਇੰਜੋਏ ਲਈ ਚੜ ਰਿਹਾ ਆਪਾਂ ਪਤੰਗ। ਥਾਪੜੇ ਤਾਂ ਉਹਦੇ ਊਂ ਬਥੇਰੇ ਪੈਂਦੇ ਨੇ।
ਨਹੀਂ ਜੋ ਹੈ ਇਹਨੂੰ ਜੋ ਹੈ ਜੇ ਲਾਵਾਂਗੇ ਆਪਾਂ ਕਿਹੜਾ ਰੱਖ ਕੇ ਲਾਉਣੇ ਆ।
ਲੈ ਕੇ ਆਣਾ।
ਹਾਂ, ਚਾੜ ਲੋ ਹੋਈ।
ਆ ਜਾ।
ਅਜਲੇ ਉਤਰੀ।
ਕੀ ਹੋ ਗਿਆ?
ਸਾਡਾ ਬਾਈ ਛੋਟਾ ਪਾਰਟਨਰ ਜਾ ਰਿਹਾ। ਚੰਗਾ ਫਿਰ, ਹੈਲੋ, ਬਾਏ, ਲਵ you, ਦਿਲ ਬਣਾ ਦੇ,
ਲਵ you ਕਰਦੇ।
ਉਹ ਕਾਲੀ ਡੋਰ ਫੜੀ ਜਾਂਦਾ ਹੁਣ।
ਐਂ ਕਰ ਦੇ।
ਤੂੰ ਕਿੰਨੇ ਟਾਈਮ ਨੂੰ ਆਏਗਾ?
ਚੰਗਾ, ਬਾਏ ਬਾਏ, ਕੱਲ ਨੂੰ ਆਏਗਾ? ਬਾ ਠੀਕ ਹੈ, ਕੱਲ ਨੂੰ ਮਿਲਦੇ ਆ।
ਲੈ ਬੰਕ ਜਾ। ਚੇਪੀ ਜੀ ਕਿੱਥੇ ਮੇਰੀ?
ਲੰਗਰ ਪਾਰਟੀ ਬੈਠੀ ਹੈ, ਭੂਜੀਏ ਦੀ ਮੁੱਠੀ ਭਰੀ ਬੈਠਾ ਭਾਈ, ਗਰਦ ਕੱਢ ਰਹੀਆਂ ਨੇ।
ਕਾਲੀ ਭਾਈ 2 ਕਿਲੋ ਭੁਜੀਆ ਖਾ ਗਿਆ ਵਿਆਹ ਵਾਲਾ।
ਠੰਡਾ ਵੀ ਲਿਆਉਣਾ ਹੁਣ ਆਪਾਂ ਨੂੰ।
ਹੈ ਕੋਸਾ ਆਪ ਹੋ ਗਏ ਅੱਗੇ। ਪੂੰਛ ਵਾਲਾ ਪਤੰਗ ਨਹੀਂ ਹੈਗਾ ਇਹ, ਲੰਡਾ ਪਤੰਗ ਆ।
ਦੇ ਦੇਖ ਕੇ ਦੇਖ।
ਟੇਗੂ ਨਾਲੇ ਉਹ ਉਹੀ ਨਾ ਪੇਚਾ ਪਾਲੀ ਨਾਲੇ ਅੱਡਾ ਨਹੀਂ ਹੈਗਾ ਤੂੰ।
ਹੁਣ ਕਾਲੀ ਕਹਿੰਦਾ ਅਸੀਂ ਤਾਂ ਘਰੀ ਬਣਾ ਲੈਂਦੀ ਡੋਰ ਕੰਚ ਲਾ ਕੇ। ਲੈ ਫੜਾ ਕਾਲੀ।
ਕਾਲੀ ਦੇ ਫੋਕਸ ਰੱਖਦੇ ਹੁਣ ਮੈਂ।
ਉਹ ਆ ਗਿਆ।
ਓ ਪੇਚਾ ਪੈ ਗਿਆ, ਛੱਡ ਦੇ ਹੱਥ ਚੋਂ।
ਦੇਖ ਗਿਆ ਮੈਂ ਨਾ ਤੇ
ਪੈ ਗਿਆ ਪੇਚਾ?
ਹੂੰ ਹੂੰ
ਮੇਰੇ
ਖੜ ਜਾਓ, ਖੜ ਜਾਓ, ਖੜ ਜਾਓ, ਚੱਲ
ਹੋ ਗਿਆ ਉਹ।
ਨਾ।
ਆਹ ਡੋਰ ਇਕੱਠੀ ਜਾਂਦੀ ਆ ਆਪਾਂ ਨਾ ਨਾ
ਕਰਾਂ। ਅੱਛਾ, ਕੜੰਗੀ ਜੀ ਪਈ ਪੈਰਾਂ ਜੀ ਵਾਲੀ ਫਸ ਰਹੀ ਡੋਰ ਜੀ।
ਜਮੀ ਬੇਰੁਜ਼ਗਾਰ ਹੋ ਰਹੇ ਨੇ ਭਾਈ,
ਤਾਂ ਯਾਰ ਹੱਥਾਂ ਨਾਲ ਟੁੱਟੀ ਜਾਂਦੀ ਆ ਓਏ।
ਕੋਈ ਕੰਮ ਨਹੀਂ ਹੈਗਾ ਬੰਦਿਆਂ ਨੂੰ। ਪਿੰਡ ਦੇ ਸਭ ਤੋਂ ਵਿਹਲੇ ਬੰਦੇ ਨੇ। ਪਹਿਲਾਂ ਸਭ ਤੋਂ ਵੱਡਾ ਵਿਹਲਾ ਮੈਂ ਆ, ਮੇਰੇ ਕੋਲ ਹੀ ਮਿਲੂਗੀ ਆ ਸਾਰੀ ਮੰਡੀਰ ਵਿਹਲੀ ਹੈ ਜਿਹੜੀ।
ਚੱਲ ਚੱਲ, ਆ ਗਿਆ ਆਪਾਂ।
ਚੱਲ
ਹੁਣ ਪਤੰਗ ਤਾਂ ਸਾਡੇ ਗਏ ਮੁੱਕ ਭਾਈ, ਕਾਟੀਆਂ ਦੇ ਹੋ ਰਹੇ ਨੇ, ਰੋੜਿਆਂ ਨਾਲ ਬੰਨ ਲਈ ਡੋਰ, ਕਹਿੰਦੇ ਕਾਟੀ ਪਾਵਾਂਗੇ।
ਗਲਾ
ਉਹ ਵਧੀਆ ਡੋਰ ਲਾਉਂਦਾ ਕੋਈ।
ਆਹ ਦੀ ਪਤੰਗ
ਓਏ ਨਹੀਂ, ਡੋਰ ਕਿੱਥੇ ਖਤਮ ਕਰਤੀ ਉਹ?
ਉਹ ਗੁੱਟਾ ਨਹੀਂ ਲਾ ਲੋਗਾ ਯਾਰ, ਉਹ ਆਪਣੇ ਕੀ ਕਰਨਾ
ਉਹ ਲੈ ਗਿਆ ਪਰਾਂ, ਉਹ ਲੈ ਗਿਆ ਪਰਾਂ ਉਹ। ਆ ਲੈ ਆ ਲੈ ਆ ਲੈ ਲੈ, ਸਹੀ
ਕੋਈ ਇਹਨਾਂ ਨੇ ਵੀ ਥੱਲੇ ਤਾਰ ਲਿਆ।
ਆ? ਲੈ ਤੇ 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 ਖੁੱਲ ਗਈ
ਜਮਾ ਸਹੀ ਆ, ਜਮਾ ਸਹੀ ਆ, ਜਮਾ ਸਿੱਧੀ ਆ।
ਆ ਨਵੀਂ
ਹੈ
ਆ ਆ ਬੰਨ ਲਈ ਹੁਣ ਕੱਟ ਗਈ ਏ।
ਹੂੰ ਹੂੰ।
ਫੜਾ ਓਏ।
ਆ ਬੰਦ ਹੋ।
ਉਹ ਉਹਨਾਂ ਕੋਠੇ ਤੇ
ਐ ਨਹੀਂ ਕੱਠ ਨਹੀਂ ਬੰਨੀ ਜਾਂਦੀ ਹੁੰਦੀ।
ਉਹ ਉਹਨਾਂ ਤੋਂ ਮਣੀ।
ਸਿੱਧੀ ਡਲੇ ਤੇ ਬੰਨਣੀ ਪਊ ਤਾਂ।
ਨਹੀਂ ਨਹੀਂ, ਬੰਨੀ ਜਾਊ ਗੱਠ, ਬੰਨੀ ਜਾਊ, ਰਾਂ ਫੜਾ ਬੰਨ।
ਡਲੇ ਦਾ ਬੰਨੀ ਹੋਈ ਆ, ਡਲੇ ਤਾਂ ਬੰਨੀ ਹੋਈ, ਡਲੇ ਤਾਂ ਬੰਨੀ ਹੋਈ ਆ।
ਛੱਡ ਦੇ, ਛੱਡ ਦੇ ਫਿਰ।
ਉਹ ਚਾੜੋ ਤੁਸੀਂ ਓਏ।
ਨਾਗ ਵਾਲ ਪਾ ਦੇ ਲੈ ਰੋੜੇ ਨਾਲ ਇਹਦਾ।